ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਚਲੋ, ਕੀ ਬਣਦਾ?
ਵਧੀਆ ਜੀ।
ਕਿੰਨੇ ਅੱਜ ਫਿਰ?
ਮਾਲ ਅੱਜ ਚਾਰ ਮੱਝਾਂ ਆਪਣੇ ਤੋਂ। ਹਾਂ। ਤਿੰਨ ਵਹਿੜਾਂ ਆ।
ਮਾਲ ਵਿਚਲਾ ਵਿਕ ਗਿਆ?
ਮਾਲ ਸਾਰਾ ਵਿਕ ਗਿਆ, ਮਾਲ ਨਵਾਂ ਹੀ ਆ।
ਬਸ ਠੀਕ। ਚਲੋ ਦੱਸੋ।
ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 73029। ਪਹਿਲਾਂ ਤਾਂ ਆਪਣੇ Sandeep dairy farm ਵੇਖਣ ਵਾਲਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਭਾਜੀ ਬਹੁਤ ਬਹੁਤ ਮੁਬਾਰਕ।
ਸੁੱਖ ਸੁੱਖ ਨਾਲ ਸਾਰਿਆਂ ਦਾ ਸਾਲ ਆਵੇ।
ਹੁਣ ਗਾਂਹ ਨਵੇਂ ਸਾਲ ਹੀ ਬਣੂਗੀ ਕਿ ਨਹੀਂ?
ਨਵੇਂ ਸਾਲ ਬਣਾਵਾਂਗੇ।
ਹਾਂ, ਠੀਕ ਹੈ।
31 ਨੂੰ ਬਣਾ ਦਾਂਗੇ।
ਠੀਕ ਹੈ, ਠੀਕ ਹੈ।
ਮਹਾਰਾਜ ਸੁੱਖ ਰੱਖੇ, ਆਪਾਂ ਤੁਰੇ ਹੀ ਆਉਣਾ ਦੂਜੇ ਦਿਨ ਦੇ।
ਨਹੀਂ, ਨਹੀਂ, ਬਿਲਕੁਲ।
ਹਾਂ। ਯਾਰ ਇਹ ਮਹੀਂ ਲੱਗ ਹੋ ਸਕਦਾ ਤੁਹਾਡੇ ਹੁੰਦਿਆਂ ਅਜੇ ਇੱਕ 20 ਕਿਲੋ ਵਾਲੀ ਮਹੀਂ ਆਉਂਦੀ ਹੈ। ਹਾਂ, ਵੱਡੀ ਮਹੀਂ।
ਠੀਕ ਹੈ। ਹਾਂ। ਬੋਲੋ।
ਹਾਂ। ਆਹ ਵਹਿੜ ਸੰਦੀਪ ਸਿੰਘ, ਆਹ ਵੱਛੀ ਬੱਧੀ ਆ, ਵੱਛੀ ਵਿਖਾ ਦੇਣੀ, 20 ਦੀ ਲਾ ਲਓ, ਮਹੀਨੇ ਦੀ ਲਾ ਲਓ। ਅੱਛਾ। ਦੁੱਧ ਵਹਿੜ ਥੱਲੇ 16-17 ਕਿਲੋ, ਠੰਡੀ ਧੀਰੀ ਵੱਛੀ ਇੱਧਰ।
ਅੱਛਾ, ਹੁਣ ਇਸ ਟਾਈਮ 16-17 ਕਿਲੋ।
16 ਕਿਲੋ ਦੁੱਧ ਇੱਥੋਂ ਮੈਂ ਚਵਾ ਕੇ ਦਊਂ ਇੱਧਰ।
ਠੀਕ ਆ।
ਚਵਾਈ ਲੱਗੀ ਬਹੁਤੀ ਜ਼ਿਆਦੀ ਖਰੀ ਲੈ।
ਹਾਂ।
ਸ਼ੂਕਰ ਪੁਣਾ ਨਹੀਂ, ਫੁੱਲ ਵੱਡੀ ਵੱਛੀ।
ਨਹੀਂ, ਠੀਕ ਆ।
ਹਾਂ, ਦੁੱਧ 17 ਹੋਊ, 16 ਕਿਲੋ ਚਵਾ ਕੇ ਦਵਾਂਗੇ ਵੱਛੀ ਦਾ।
ਇਹਦੀ ਕਿੱਥੇ ਆ? ਉਹ ਬੈਠੀ?
ਉਹ ਨਹੀਂ, ਉਹ ਅਗਲੇ ਬੰਨੇ ਵੱਛੀ।
ਅੱਛਾ, ਆਹ ਵਾਲੀ ਆ।
ਆਹ ਵੇ, ਹਾਂ।
ਪਰਲੀ ਨਿੱਕੀ ਜੀ?
ਉਰਲੀ, ਉਰਲੀ, ਉਰਲੀ।
ਅੱਛਾ, ਆਹ ਵਾਲੀ ਆ, ਠੀਕ ਆ।
20 ਦੀ ਲਾ ਲਓ, ਮਹੀਨੇ ਦੀ ਲਾ ਲਓ।
ਚਲੋ, ਤੋਰੋ।
ਹਾਂ, ਦੁੱਧ 16 ਕਿਲੋ ਇਥੋਂ ਚਵਾ ਕੇ ਦਊਂਗਾ।
ਲਓ ਜੀ, ਕਰੋ ਚੈੱਕ। ਆਹ ਦੇਖੋ, ਲੇਵੇ ਦੇ ਕੱਟ ਕੁੱਟ ਦੇਖੋ ਕਰਾਂ ਦੀ।
ਚੋਣ ਚਾਣ ਬਹੁਤ ਚੰਗੀ।
ਠੀਕ ਹੈ।
ਬੜੀ ਖੇਤੀ।
ਧਿਆਨ ਨਾਲ, ਧਿਆਨ ਨਾਲ, ਧਿਆਨ। ਆ ਜਾਓ।
ਫਾਰ ਵਾਲੀ ਵਹਿੜ ਆ ਵੱਡੀ।
ਨਹੀਂ, ਵੱਡੀ, ਵੱਡੀ ਪੂਰੀ ਵਹਿੜ ਆ।
ਛੋਟੀ ਵਹਿੜ ਨਹੀਂ ਆ।
ਬਸ ਜਾਇਜ਼ ਰੱਖਾਂਗੇ।
ਭਾਅ ਸੰਦੀਪ ਸਿੰਘ ਜਾਇਜ਼ ਹੀ ਹੁੰਦਾ, ਤੈਨੂੰ ਪਤਾ ਆਪਣਾ।
ਕਿੰਨਾ?
ਜਾਇਜ਼ ਹੁੰਦਾ ਤੇ ਮਾਲ ਵਿਕਦਾ। 75 ਦੀ ਦੇ ਦਈਏ।
ਕਰਦੇ ਮਾਨ ਦਾ ਜਿੰਨਾ ਹੁੰਦਾ।
ਹਾਂ ਤੇ ਨਾ ਜਿਹੜੀ।
ਹਾਂ।
55,000 ਦੀ ਵਹਿੜ ਦੇਣੀ ਆ।
ਬਸ ਠੀਕ ਆ।
ਉਹ ਚੋਂ ਛੋਟ ਛੱਪਾ ਕਰਾਂਗੇ।
ਲਓ ਜੀ, ਹਾਂ। 55,000 ਦੀ ਹਾਂ ਤੇ ਨਾ।
ਹਾਂ, ਹਾਂ।
ਠੀਕ।
ਵੱਡੀ ਵਹਿੜ ਆ ਫੁੱਲ ਸੰਦੀਪ
ਪੂਰੀ ਵੱਡੀ ਆ, ਪੂਰੀ ਵੱਡੀ ਆ। ਚਲੋ, ਜਾਣ ਦੋ। ਆ ਵੀ ਤਾਜ਼ੀ ਸੂਈ ਆ।
ਇਹ ਬਿਲਕੁਲ ਤਾਜ਼ੀ।
ਇਹਨੂੰ ਕਿੰਨਾ ਟਾਈਮ ਹੋਇਆ?
13-14 ਕਿਲੋ ਵਹਿੜ ਥੱਲੇ ਦੁੱਧ ਹੋਊ।
ਅੱਛਾ।
ਇਹ ਵੀ ਠੰਡੀ ਧੀਰੀ ਬਹੁਤ ਜ਼ਿਆਦੀ ਸੰਦੀਪ ਸਿੰਘ ਇੱਧਰ। ਸ਼ੂਕਰ ਪੁਣਾ ਨਹੀਂ ਹੈਗਾ, ਸ਼ੂਕਰ ਪੁਣਾ ਕਦੇ।
ਨਹੀਂ, ਠੀਕ ਆ।
ਦੁੱਧ ਇਹ ਵੀ 15-16 ਕਿਲੋ ਭਰੂਗੀ।
ਇਹ ਵੀ ਖੋਲੋ। ਹਾਂ। ਲਓ ਜੀ, ਇਹ ਵੀ ਕਰੋ ਚੈੱਕ।
ਸਿੰਗੀਆਂ ਚ ਪਏ, ਬਿਲਕੁਲ ਤਾਜ਼ੀ ਜੋ। ਹਾਂ।
ਹਾਂ ਹਾਂ। ਆਹ ਦੇਖੋ।
ਚੋਣ ਚਾਣ ਇੱਕ ਨੰਬਰ ਆ।
ਠੀਕ ਹੈ ਫਿਰ। ਨਹੀਂ, ਠੀਕ ਆ।
ਗਾਵਾਂ ਦੇ ਮਗਰ ਬੰਦਾ ਚਾਹੀਦਾ ਸੰਦੀਪ ਸਿੰਘ, ਗਾਵਾਂ ਨਹੀਂ ਪਿੱਛੇ ਹਟਦੀਆਂ ਦੁੱਧ ਤੋਂ। ਹਾਂ। ਜੇ ਉਹ ਸਵੇਰ ਦੀਆਂ ਬੱਧੀਆਂ ਸ਼ਾਮਾਂ ਨੂੰ ਵੇਖੀ ਉਹਨਾਂ ਕੀ ਦੇਣਾ।
ਬਿਲਕੁਲ ਸਹੀ ਗੱਲ ਤੁਹਾਡੀ।
ਇਹਨਾਂ ਦੀਆਂ ਖੁਰਲੀਆਂ ਭਰੀਆਂ ਹੁਣ ਫੇਰ ਹੀ ਬਾਲਟੀਆਂ ਭਰਦੀਆਂ।
ਫਿਰ ਇਹਦਾ ਮੁੱਲ ਬਾਈ?
ਮੁੱਲ ਸੰਦੀਪ ਸਿੰਘ 50 ਦੀ ਵੀ ਵੱਛੀ ਵਿਕਦੀ ਆ। ਹਾਂ ਨਾ, 45 ਦੀ, 2000 ਛੋੜ।
ਚਲੋ।
43,000 ਦੀ ਵੱਛੀ ਦਵਾਂਗੇ।
ਠੀਕ ਆ।
ਸੰਦੀਪ ਸਿੰਘ, ਛੇ ਦੰਦ ਝੋਟੀ ਆ।
ਆਈ ਗਈ ਲੈ ਮੱਝ। ਇਹ?
ਛੇ ਦੰਦ ਝੋਟੀ ਆ, ਬੱਚਾ ਮਰ ਗਿਆ ਇਹਦਾ।
ਹਾਂ।
ਹਾਂ, ਉਹ ਗਾੜੀ ਟੰਗੀ ਬੂਛੀ, ਧਾਰ ਤੇ ਮਿਲੂਗੀ।
ਹੁਣ ਦੁੱਧ ਕਿੰਨਾ?
ਇਹਨੂੰ ਸੰਦੀਪ ਸਿੰਘ ਮੈਂ 15 ਵੀ ਕਹਿਣਾ, 16 ਵੀ। 13 ਕਿਲੋ ਕੰਡਾ ਰਖਵਾਂ ਦੁੱਧ ਆ, ਦੋ ਦੇ ਵੀ ਤਿੰਨ ਡੰਗ ਮੇਰੇ ਘਰੇ ਚੋ ਕੇ ਖੜੇ ਕੋਈ।
ਤੋਰੋ।
ਤੇ ਮਿਲੂਗੀ ਧਾਰ ਤੇ ਹੀ। ਝੋਟੀ ਨੂੰ ਕੈਮਰਾ ਮਾਰਦੇ ਸੰਦੀਪ ਸਿੰਘ, ਫੁੱਲ ਵੱਡੀ ਝੋਟੀ ਆ।
ਨਹੀਂ, ਬਹੁਤ ਵੱਡੀ ਝੋਟੀ।
ਮੈਂ ਇਧਰੋਂ ਲਈ ਆ। ਅੱਛਾ। ਮੈਨੂੰ ਨਹੀਂ ਪਤਾ ਕਿੱਧਰੋਂ ਆਈ ਜੋ।
ਨਹੀਂ, ਠੀਕ ਹੈ ਫਿਰ।
ਬਾਕੀ ਭੈਣ ਭਰਾ ਕੋਈ ਆਪਦਾ ਸਾਰਾ ਦੱਸ ਦੂਗੀ ਝੋਟੀ ਕਿਹੜੇ ਸ਼ਹਿਰ ਦੀ ਆ। ਹਾਂ।
ਤੇ ਚੋਣ ਚਾਣ ਸੰਦੀਪ ਸਿੰਘ ਇੱਕ ਨੰਬਰ।
ਟੀਕਾ ਟੂਕਾ ਲੈਂਦੇ ਕਿ ਨਹੀਂ?
ਨਾ ਨਾ, ਬੂਛੀ ਤੇ ਮਿਲਦੀ ਆ।
ਅੱਛਾ, ਬੂਛੀ ਦੇ।
ਆਹ ਬੂਛੀ ਬਣੀ ਆ, ਧਾਰ ਤੇ ਮਿਲੂਗੀ। ਹਾਂ।
ਠੀਕ ਆ।
ਲੈ ਝੋਟੀ ਇੱਧਰ ਆ, ਸ਼ੂਕਰ ਪੁਣਾ ਥੋੜਾ ਲੈ।
ਨਹੀਂ ਨਹੀਂ, ਠੀਕ ਆ।
ਇੱਧਰ ਆ। ਹੈ ਕਿ ਨਹੀਂ?
ਬਿਲਕੁਲ।
ਇੱਧਰ ਆ।
ਹਾਂ ਹਾਂ।
ਹਾਂ, ਉਂਗਲ ਉਂਗਲ ਜਿਹੜੀ ਧਾਰ ਆ।
ਇਹਦਾ ਮੁੱਲ?
ਸੰਦੀਪ ਸਿੰਘ, ਜੇ ਤੇ ਝੋਟੀ ਦਾ ਹੁੰਦਾ ਬੱਚਾ।
ਹਾਂ।
ਝੋਟੀ ਦੇ 1.60 65 ਦੀ, ਬੱਚਾ ਗਿਆ ਮਰ।
ਹਾਂ।
ਤੈਨੂੰ ਪਤਾ ਆਪਣੇ ਅਸੂਲ, ਆਪਾਂ ਬੱਚਾ ਨਹੀਂ, ਦੂਜਾ ਕੰਮ ਨਹੀਂ ਕਰਨਾ, ਮਰੇ ਚ ਦੇਣੀ।
ਹਾਂ।
ਘਟ ਜੂ ਘਟ ਜੇ।
ਹਾਂ।
1.30 ਦੀ ਦੇ ਦਈਏ।
ਉਹ ਜਾਇਜ਼ ਹੀ ਕੰਮ।
5000 ਛੋੜ, 1.25 ਦੀ ਝੋਟੀ ਦੇਣੀ ਆ।
ਦੇਣੀ ਆ।
ਤਿੰਨ ਡੰਗ ਚੋ ਕੇ ਖੜੇ, 13 ਕਿਲੋ ਤੇ ਕੰਡਾ ਲਾਵਾਂ ਦੁੱਧ ਹੋਊ ਝੋਟੀ ਥੱਲੇ।
ਬਸ ਠੀਕ ਆ।
ਧਾਰ ਤੇ ਮਿਲੂ ਤੇ ਝੋਟੀ ਲੈ ਜਾ, ਨਹੀਂ ਤੇ ਰਹਿਣ ਦੇ।
ਚਲੋ ਠੀਕ ਆ।
ਅਗਲੇ ਘਰ ਵੀ ਜਾ ਕੇ ਜੇ ਝੋਟੀ ਖਰਾਬ ਕਰਦੇ, ਮੇਰੇ ਘਰੇ ਝੋਟੀ ਲੈ ਜੇ ਆਪ।
ਚਲੋ ਠੀਕ ਆ, ਜਾਣ ਦੇ, ਜਾਣ ਦੇ। ਤੇ ਆਹ ਫਿਰ?
ਇਹ ਸੰਦੀਪ ਸਿੰਘ ਮਹੀਂ ਗੱਭਣ ਆ।
ਅੱਛਾ, ਗੱਭਣ ਆ।
ਵੇ ਆ ਚੱਡੇ ਦੇ ਨਾੜਾਂ ਨੂੜਾਂ।
ਹਾਂ।
ਹੈ ਤੇ ਨਹੀਂ ਮਹੀਂ?
ਬਿਲਕੁਲ।
ਜੱਤ ਵਾਲੀ ਮਹੀਂ ਆ।
ਕਿੰਨੇ ਨਾਲ ਲਊਗੀ?
ਇੱਕੇ ਘਰੋਂ ਹੀ ਜੋੜਾ ਆ ਸੰਦੀਪ ਸਿੰਘ।
ਅੱਛਾ, ਇੱਕੋ ਘਰੇ ਆ।
ਹਾਂ, ਫੁੱਲ ਸੰਦੀਪ ਸਿੰਘ, ਦੁੱਧ ਮਹੀਂ 16-17 ਕਿਲੋ ਭਰਦੀ ਆ।
ਹਾਂ।
ਦੇਸੀ ਮਹੀਂ ਨਾ ਕੋਈ ਆਖੇ।
ਹਾਂ।
ਬਣਿਆ ਬਿਜਲੀ ਘਰ ਦੇ ਨਹੀਂ?
ਬਣਿਆ, ਬਣਿਆ ਬਾਈ।
ਹਾਂ। ਅਜੇ ਸੰਦੀਪ ਸਿੰਘ ਹਫ਼ਤਾ ਨਹੀਂ ਮਹੀਂ ਸੂੰਦੀ।
ਠੀਕ ਆ।
ਪੰਡ ਪਾਜੂ ਮਹੀਂ, ਇੱਧਰ ਆ। ਹਾਂ, ਦੋਵੇਂ ਬੰਨੀ ਨਾੜਾਂ ਮਹੀਂ ਦੇ।
ਨਹੀਂ, ਪੂਰੀ
ਜਾਤ ਪਾਤ ਵਾਲੀ ਮਹੀਂ ਆ, ਵੇਖ।
ਬਿਲਕੁਲ, ਬਿਲਕੁਲ।
ਫੁੱਲ ਵੱਡੀ।
ਇਹਦਾ ਮੁੱਲ ਫਿਰ?
ਬਰਾਬਰ ਹੀ ਦੇ ਦੇਣੀ ਆ।
ਇਹ ਵੀ ਸਵਾ ਦੀ?
ਇੱਕ ਵੀ ਸਵਾ ਦੀ ਤੇ ਉਹ ਵੀ ਸਵਾ ਦੀ।
ਚਲੋ ਹਾਂ।
5000 ਇਹਦੀ ਛੋੜ ਕਰੂੰ।
ਅੱਛਾ।
1.20 ਦੀ।
1.20 ਦੀ।
ਦੇਣੀ ਨਹੀਂ ਸੰਦੀਪ ਸਿੰਘ ਕਿਸੇ ਨੇ।
ਚਲੋ।
ਲੱਖ ਚ ਮਹੀਂ।
ਠੀਕ ਆ। 1 ਲੱਖ 20।
ਹਾਂ, 1 ਲੱਖ 20 ਦੀ ਦੇਣੀ ਆ।
ਪੰਜ ਹੋਰ ਜਾਣ ਦੇ।
ਦੇ ਦਾਂਗੇ ਯਾਰ।
ਉਹ ਹੋਰ ਜਾਣ ਦੇ ਪੰਜ।
ਅੱਜ ਨਵੇਂ ਸਾਲ ਦੇ ਆਫਰ ਕੱਢਤੇ ਈ ਮੈਂ।
ਉਹ ਕਹਿੰਦਾ ਹੋਰ ਜਾਣ ਦੇ ਪੰਜ।
ਪੰਜ ਜਾਣ ਦੇ, ਹੋਰ ਬਾਅਦ ਚ ਕੀ ਜਾਣ ਦੇਣਾ?
ਕਹਿੰਦਾ ਵੇ।
ਹਾਂ। ਨਹੀਂ, 1.15 ਦੀ ਦੇਣੀ ਜਿਹੜੀ ਗੱਲ ਕਹਿ ਤੀ ਆ। ਇੱਕ ਨਾ ਕੈਮਰਾ ਮਾਰ ਕੇ ਵਿਖਾ ਦੇ।
ਠੀਕ ਆ, ਠੀਕ।
ਇਹ ਆ ਨਵੇਂ ਸਾਲ ਦੇ ਆਫਰ ਲੱਗ ਗਏ ਅੱਜ।
ਨਵੇਂ।
ਹਾਂ। ਲਾ, ਦੇਣੀ ਨਹੀਂ ਕਿਸੇ ਨੇ।
ਹਾਂ।
ਹਾਂ।
ਦੇਣੀ ਨਹੀਂ ਕਿਸੇ ਨੇ 1.15 ਦੀ।
ਹੈ ਸੰਦੀਪ ਸਿੰਘ ਨਹੀਂ?
ਬਿਲਕੁਲ, ਬਿਲਕੁਲ, ਬਿਲਕੁਲ।
ਬਾਹਰ ਡੇਢ ਡੇਢ ਮੰਗਣ ਦਾ ਈ।
15,000 ਤੋਂ 20,000 ਮਹਿੰ ਪਲੱਸ ਹੋ ਗਈ ਆ।
ਹੋ ਗਈ ਬਈ, ਹੋ ਗਈ ਹੋਣੀ ਆ।
ਮਾਲ ਸੰਦੀਪ ਸਿੰਘ ਉਹਨਾਂ ਤੇਜ਼ ਹੀ ਹੋਣ ਡਿਆ।
ਚਲੋ।
ਹਾਂ।
ਤੇ ਆਹ?
ਆ ਮਹੀਂ ਦਾ ਬੱਚਾ ਨਹੀਂ ਹੈਗਾ, ਦੁੱਧ 11-12 ਕਿਲੋ।
ਅੱਛਾ।
ਹਾਂ, ਵੇਖ ਮਹੀਂ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਮਹੀਂ ਟੀਕਾ ਲੈਂਦੀ ਜੋ।
ਅੱਛਾ, ਲੈਂਦੀ ਆ।
ਹਾਂ, ਇਹ ਗਲਤ ਗੱਲ ਨਹੀਂ ਕਰਨੀ।
ਟੀਕਾ ਲੈਣਾ।
ਇਹ ਵੀ ਗੱਲ, ਹਾਂ, ਲੱਤ ਨਾ ਮਾਰ।
ਕੇ ਮਿਲਦੀ, ਕੱਲਾ ਬੰਦਾ ਚੋਊ, ਇਹ ਨਹੀਂ ਵੀ ਲੱਕ ਡੰਗ ਫੜ ਕੇ ਚੋਵਾਂਗੇ।
ਠੀਕ ਆ।
ਮਗਰਲੇ ਲੱਤਾਂ ਨੂੰ ਮੰਗੇ।
ਕਿਲੋ ਲੈ ਜਾ, ਨਹੀਂ ਤੇ ਰਹਿਣ ਦੇ।
ਹਾਂ।
ਠੀਕ ਆ, ਚੱਲਣ ਦੋ।
ਚੋਣ ਚਾਣ ਇੱਕ ਨੰਬਰ ਸੰਦੀਪ ਸਿੰਘ।
ਬਸ ਠੀਕ ਆ।
ਤਾਜੀ ਦੀ ਮੇਰੀ ਗਾਰੰਟੀ ਹੋਊ ਜੇ ਮਹੀਂ ਮੈਲਾ ਨਾ ਮਾਰੇ ਤੇ। ਹਾਂ।
ਇਹਦਾ ਮੁੱਲ ਫਿਰ?
85 ਦੇ ਦਈਏ, 80 ਦੀ।
75 ਦੀ।
ਦੇ ਦਾਂਗੇ, ਛੋੜ ਕਰ ਦਾਂਗੇ ਜੋ ਖੁਸ਼ੀ ਨਾਲ। ਹਾਂ।
ਚਲੋ।
ਹਾਂ, ਦੇ ਨਾਲ 74,000 ਦੀ ਮਹੀਂ ਦੇ ਦਾਂਗੇ।
ਬਸ ਠੀਕ ਆ, ਜਾਣ ਦੋ ਫਿਰ। ਚਲੋ। ਨਹੀਂ ਠੀਕ ਆ ਫਿਰ, ਮਾਲ ਦਾ ਹੁੰਦਾ ਫਿਰ।
ਹੁਣ ਗਾਂਹ 20-20 ਕਿਲੋ ਵਾਲੀਆਂ ਆਣਗੀਆਂ।
ਗਾੜੀ ਆ ਗਈ ਤੋਕੜ ਗੱਬਣ।
ਮੈਂ ਆਉਣੀ ਵਿਖਾਵਾਂਗੇ ਦੁਨੀਆ।
ਅੱਛਾ।
ਹਾਂ, 20 ਕਿਲੋ ਵਾਲੀ।
ਠੀਕ ਆ।
ਮੈਂ ਹੈਗੀ ਆ।
ਸੰਦੀਪ ਸਿੰਘ, ਪੰਡ ਲੇਵੇ ਦੀ ਪਾਈ ਫਿਰਦੀ ਆ।
ਨਹੀਂ, ਠੀਕ ਆ ਫਿਰ। ਤੇ ਆਹ ਗਗਨ,
ਇਹ ਮਹੀਂ ਆ ਤੋਕੜ ਗੱਬਣ। ਹਾਂ।
ਕੱਲੀ ਤੋਕੜ ਗੱਬਣ।
ਕੱਲੀ ਤੋਕੜ ਗੱਬਣ ਤੇ 5 ਕਿਲੋ ਦੁੱਧ।
ਲਓ ਜੀ, 5
3 ਮਹੀਨਿਆਂ ਦੀ ਚੈੱਕ ਪਾਸ ਜੋ। ਡਾਕਟਰ ਲਿਆਓ ਆਪਦਾ, ਚੈੱਕ ਕਰਾ ਕੇ ਖੜੋ।
ਲਓ ਜੀ, ਇਹ ਵੀ ਕਰੋ ਚੈੱਕ। ਲੈ ਚਲੋ ਕਰਾਂ ਇਹਨੂੰ ਵੀ।
ਕੰਮ ਕਰਨਾ ਐ ਸਾਫ, ਐ ਇੱਕ ਨੰਬਰ ਦਾ। ਅਗਲੇ ਨੂੰ ਕਹ ਟਣਕਾ ਕੇ ਦੇਣੀ, ਟਣਕਾ ਕੇ ਲੈਣੀ।
ਬਸ, ਬਸ, ਬਸ।
ਤਿੰਨਾਂ ਦੀ ਚੈੱਕ ਪਾਸ ਜੋ, 5 ਕਿਲੋ ਦੁੱਧ ਜਿਹੜਾ ਚੋਣ ਵਾਲਾ, ਗੱਲਾਂ ਵਾਲਾ ਨਹੀਂ। ਦੋ ਡੰਗ ਚੋ ਕੇ ਖੜੇ ਮੇਰੇ ਘਰੇ ਕੋਈ।
ਇਹਦਾ ਮੁੱਲ?
ਡਾਕਟਰ ਲਿਆਓ, ਚੈੱਕ ਕਰਾਓ। ਕੋਈ 65 ਨਹੀਂ, ਕੋਈ 70 ਨਹੀਂ, ਹਾਂ ਦੇ ਨਾਲ 60, 60,000 ਤੋਂ 2000 ਛੋੜ ਕਰਨੀ, 58,000 ਦੀ ਹਾਂ।
ਚਲੋ, 58,000 ਜਾਣ ਦੋ। 58,000।
ਹਾਂ, 58 ਸਿਰਫ 200 ਛੋੜ ਹੀ ਕਰਨੀ ਆ।
ਚਲੋ, ਬਸ ਆਹੀ ਆ।
ਇਹੀ ਆ, ਇੱਕ ਵੈੜ ਹੈਗੀ ਜਰਸੀ।
ਇਹ ਕੋਈ ਭਾ ਛੱਡੇ ਆਪਦਾ।
ਹਾਂ।
ਗੱਡੀ ਉਦੋਂ ਤੁਰਨ ਦਾ ਚੈੱਕ ਕਰਾ ਕੇ।
ਠੀਕ ਹੈ, ਠੀਕ ਹੈ।
ਆਪਦਾ ਵੇਖ ਕੇ ਤੁਰਨ ਦਾ।
ਬਿਲਕੁਲ। ਇਹ ਕਿੰਨੇ ਟਾਈਮ ਦੀ ਗੱਭਣ ਆ?
ਇਹ ਸੰਦੀਪ ਸਿੰਘ 15 ਤੋਂ 20 ਦਿਨ ਖੜਦੀ ਵੱਛੀ।
ਅੱਛਾ।
ਹਾਂ, ਜਰਸੀ ਆ, 20 ਵੀ ਖੜ ਸਕਦੀ, 25 ਵੀ ਖੜ ਸਕਦੀ ਜੋ।
ਹਾਂ।
ਪਰ ਲਾਹ ਪਈ ਆ ਵੱਛੀ।
ਆ ਜਾਓ ਫਿਰ।
ਆ ਲਓ ਜੀ।
ਲਓ ਜੀ, ਇਹ ਵੀ ਚੈੱਕ ਕਰੋ, ਚੈੱਕ ਕਰੋ।
ਇੱਧਰ ਦੇਖੋ, ਆਵੇ ਕੋਈ ਠੰਡੀ ਧੀਰੀ ਵੱਛੀ, ਕੋਈ ਉਹੋ ਜਿਹੀ ਨਹੀਂ। ਲਓ। ਬਾਹਰ ਕੱਢ ਦੇਣੇ ਆ।
ਕੱਢ ਲਓ, ਕੱਢ ਲਓ, ਆ ਜਾਓ।
20 ਦਿਨਾਂ ਨੂੰ ਬੱਚਾ ਦੇ ਦੂਗੀ।
ਹੈਂ?
20 ਦਿਨਾਂ ਨੂੰ ਬੱਚਾ। ਇਹ ਥੋੜੀ ਜਿਹੀ ਸੰਦੀਪ ਸਿੰਘ ਸਾਂਭੀ ਨਹੀਂ ਕਿਸੇ ਨੇ। ਜਿੰਨੀ ਚਾਰੂ ਵਹਿੜ ਪਾਣਿਆ, ਸ਼ੂਕਰ ਨਹੀਂ ਆ। ਹਾਂ, ਜਾਂ ਨਸਲ ਵਾਲੀ ਆ ਜਰਸੀ।
ਨਹੀਂ, ਜਾਤ ਵਾਲੀ।
ਹਾਂ ਹਾਂ, ਇੱਧਰ ਲਾਏ ਪਈ, ਇੱਧਰ ਲੈ। ਵੱਛੀ ਤੇ ਆ ਗਈ 2 ਦਿਨਾਂ ਚ।
ਕਿੰਨਾ ਮੁੱਲ ਇਹਦਾ?
ਕੋਈ 40, ਕੋਈ 35 ਨਹੀਂ, ਹਾਂ ਤੇ ਨਾ 32,000 ਦੀ ਵੱਛੀ ਦੇਣੀ।
30,000 ਦੀ?
30 ਦੀ ਦੇ ਦਾਂਗੇ। ਹਾਂ।
ਬਸ ਠੀਕ ਆ। ਚਲੋ, ਜਾਣ ਦੋ।
30,000 ਦੀ ਦੇ ਦਾਂਗੇ। ਅਕਸਰ ਬੱਚਾ ਦੇਣਾ, ਦੁੱਧ ਜ਼ਿਆਦਾ ਨਹੀਂ ਤੇ 12-13 ਕਿਲੋ ਵੱਛੀ ਨੇ ਸੰਦੀਪ ਸਿੰਘ ਦੇਈ ਜਾਣਾ।
ਬਿਲਕੁਲ, ਬਿਲਕੁਲ। ਹਾਂ। ਚਲੋ, ਲਓ ਜੀ। ਬਾਕੀ ਇੱਥੇ ਆਓ ਮੇਰਾ ਵੀਰ, ਚੈੱਕ ਕਰੋ ਤੇ ਅੱਜ ਚੋਈ।
ਤਸੱਲੀ ਕਰੋ, ਜਿਹੜੀ ਚੋਣ ਵਾਲੀ ਨੂੰ ਚੋ, ਅਸੀਂ ਜਾਂਦੇ ਆ ਕਿ ਤਸੱਲੀ ਕਰਕੇ ਖੜੋ।
ਚਲੋ।
ਹਾਂਜੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 8872173029। ਸਤਿ ਸ੍ਰੀ ਅਕਾਲ ਜੀ।